ਦਰਸ਼ਨ ਕਰੋ ਗੁਰਦੁਆਰਾ ਬੁਰਜ ਸਾਹਿਬ, ਧਾਰੀਵਾਲ ਪਾਤਸ਼ਾਹੀ, ਪੰਜਵੀਂ ਪਾਤਸ਼ਾਹੀ ਜੀ ਦਾ ਗੁਰਦੁਆਰਾ ਸਾਹਿਬ।
ਤੁਹਾਡਾ ਬਚਨ ਪੂਰਾ ਹੋ ਜਾਣਾ। ਤੁਸੀਂ ਕਿਹਾ ਵੀ ਮਾਤਾ ਗੰਗਾ ਜੀ ਨੂੰ ਕਿਉਂ ਭਾਜੜ ਪੈ ਗਈ ਤੇ ਭਾਜੜਾਂ ਪੈ ਜਾਣੀਆਂ। ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਨੇ, ਓ ਸੂਰਾ, ਤੂੰ ਭੁੱਲ ਕਰਦਾ ਪਿਆ, ਅਸੀਂ ਗਾਂਹ ਦੇ ਵਿੱਚ ਬੈਠ ਜਾ। ਭਾਈ ਸਾਧਾ ਜੀ ਤੇ ਭਾਈ ਗੰਗਾ ਜੀ। ਬਾਬਾ ਬੁੱਢਾ ਸਾਹਿਬ ਆਪਣੇ ਆਸਣ ਤੇ ਜਾ ਬੈਠੇ। ਆਈ ਮਾਂ ਗੰਗਾ, ਉਹਨਾਂ ਪੁੱਛਿਆ, ਬਾਬਾ ਜੀ ਨੂੰ ਮਿਲਣਾ।
ਸੰਗਤਾਂ ਦੇ ਬੈਠਣ ਵਾਸਤੇ ਜਗ੍ਹਾ ਬਹੁਤ ਸੋਹਣੀ ਬਣਾਈ ਆ, ਕੂਲਰ ਕਾਲਰ ਲਾਏ ਆ।
ਬਾਬਾ ਜੀ ਨੇ ਤੇ ਆਹ ਵਰ ਦੇ ਦਿੱਤਾ। ਸਾਡੇ ਮੈਨੇਜਰ ਸਾਹਿਬ, ਜਿਨ੍ਹਾਂ ਉੱਤੇ ਬੜੀ ਬਖਸ਼ਿਸ਼, ਬੜੀ ਰਹਿਮਤ ਹੈ, ਔਰ ਜਿਨ੍ਹਾਂ ਦੀ ਦੇਰ ਦੂਰ ਹੇਠਾਂ ਦੀਵਾਨ ਚੱਲ ਰਹੇ, ਜਥੇ ਦਾ ਮਾਣ ਕਰਕੇ ਗਏ ਨੇ ਡਾਕਟਰ ਸਾਹਿਬ ਵੀ ਔਰ ਮੈਨੇਜਰ ਸਾਹਿਬ ਵੀ। ਮਹਾਰਾਜ ਚੜ੍ਹਦੀਆਂ ਕਲਾ ਨਾਲ ਫੇਰ ਭਰੇ ਹੋਏ।
ਇਤਿਹਾਸ ਗੁਰੂ ਅਰਜਨ ਪਾਤਸ਼ਾਹ। ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣ ਰਹੀ ਹੈ, ਬਹੁਤ ਸੋਹਣੀ ਇਮਾਰਤ ਹੈ, ਸੇਵਾ ਚੱਲ ਰਹੀ ਹੈ।
ਮਾਵਾਂ ਨੂੰ ਫਿਕਰ ਹੁੰਦਾ ਕਿ ਪੁੱਤਰਾਂ ਨੂੰ ਭੁੱਖ ਲੱਗੀ ਹੋਣੀ ਆ, ਮਾਂ ਬੜੀ ਭੁੱਖ ਲੱਗੀ, ਲਿਆਓ ਤੁਸੀਂ ਪ੍ਰਸ਼ਾਦਾ ਲੈ ਕੇ ਆਏ ਹੋ। ਬਾਬਾ ਜੀ ਹੱਥ ਧੁਆਏ, ਬਾਬਾ ਜੀ ਪ੍ਰਸ਼ਾਦਾ ਛਕਣ ਲੱਗੇ।
ਮਾਤਾ ਛਕਦਿਆਂ ਛਕਦਿਆਂ ਜਿਹੜਾ ਵਚਨ ਮਾਤਾ ਗੰਗਾ ਜੀ ਨੂੰ ਕਰ ਰਹੇ ਨੇ, ਆਓ ਬੜੇ ਪਿਆਰ ਨਾਲ ਸੁਣੋ।
ਬਹੁਤ ਭੀੜ ਆ, ਲੋਕ ਵਧਾਈਆਂ ਦੇ ਰਹੇ ਨੇ, ਪਰ ਜਿਹੜੇ ਗੁਰੂ ਘਰ ਦੇ ਸ਼ਰੀਕ ਨੇ, ਦੁਸ਼ਮਣ ਬਿਲਕੁਲ ਹੀ ਕਮ। ਔਰ ਬੀਬੀ ਕਰਮੋ ਜਿਹੜੇ ਹੱਸ ਕਰ ਕਹਿੰਦੇ ਸੀ ਲੋਕਾਂ ਨੇ, ਉਹਨਾਂ ਨੂੰ ਵਧਾਈਆਂ ਨਹੀਂ। ਆਖਿਆ ਜੀ, ਭੈਣੇ ਕਰਮੋ, ਤੇਰੇ ਦਿਓਰ ਦੇ ਘਰ ਪੁੱਤਰ ਹੋਇਆ, ਤੇਰੀ ਜਠਾਣੀ, ਤੇਰੀ ਦਰਾਣੀ ਦੇ ਘਰ ਪੁੱਤਰ ਹੋਇਆ, ਤੈਨੂੰ ਲੱਖ ਲੱਖ ਮੁਬਾਰਕਾਂ ਤੇ ਵਧਾਈਆਂ।
ਇਸ ਥਾਂ ਥੱਲੇ ਗੁਰੂ ਅਰਜਨ ਪਾਤਸ਼ਾਹ ਨੇ ਆਣ ਕੇ ਘੋੜਾ ਬੰਨ੍ਹਿਆ ਸੀ ਤੇ ਥੜੇ ਤੇ ਮਹਾਰਾਜ ਆਪ ਬੈਠੇ। ਇੱਧਰ ਲੰਗਰ ਹਾਲ ਆ, ਸੰਗਤਾਂ ਪ੍ਰਸਾਦਾ ਛਕ ਰਹੀਆਂ।
ਮੈਂ ਅਰਦਾਸ ਕਰਾ ਕੇ ਤੇ ਨਾਲ ਪੋਤਰੇ ਦੀ ਦਾਤ ਮੰਗਦੇ ਨੇ। ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਕਿਰਪਾ ਕਰੋ।
ਉਹ ਨਵੀਂ ਇਮਾਰਤ ਗੁਰਦੁਆਰਾ ਸਾਹਿਬ ਦੀ ਬਣ ਰਹੀ ਹੈ, ਸੇਵਾ ਚੱਲਣ ਡਈ ਆ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦੇਵਨਹਾਰ।
ਕਾਰੋਬਾਰ ਚਲਾਉਣ ਲੱਗੇ ਆ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਡੇ ਕਾਰੋਬਾਰ ਵਿੱਚ
ਆਹ ਸੰਗਤਾਂ ਪ੍ਰਸਾਦਾ ਛਕਣ ਡਈਆਂ ਲੰਗਰ ਹਾਲ 'ਚ। ਜੂਠੇ ਬਰਤਨਾਂ ਦੀ ਸੇਵਾ ਹੋਣ ਡਈ, ਸੰਗਤਾਂ ਸੇਵਾ ਕਰਨ ਡਈਆਂ।
ਤੇ ਗੁਰੂ ਸਭ ਕੁਝ ਜਾਣਦਾ, ਬੰਦਿਆ ਸੋਚ, ਤੇਰਾ ਮਨ ਕਿੱਥੇ ਤੇ ਤੇਰੀ ਵਿਚਾਰ ਕਿੱਥੇ ਹੈ। ਹਜ਼ੂਰ ਕਹਿੰਦੇ, ਪੰਡਿਤ ਜੀ, ਬਾਲਕ ਦਹੀਂ ਕਿਉਂ ਨਹੀਂ ਖਾਂਦਾ? ਕੰਬਦਾ ਕੰਬਦਾ ਕਹਿੰਦਾ, ਮਹਾਰਾਜ, ਪਾਤਸ਼ਾਹ, ਅੱਜ ਦਹੀਂ ਬਹੁਤ ਸ਼ਰਧਾ ਨਾਲ ਲੈ ਕੇ ਆਇਆ, ਇਸੇ ਕਰਕੇ ਮੈਂ ਦਹੀਂ ਬੱਚੇ ਨੂੰ, ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਖਵਾ ਰਿਹਾ, ਦਹੀਂ ਤੇ ਸ਼ੁੱਧ ਹੈ। ਹਜ਼ੂਰ ਕਹਿੰਦੇ, ਨਹੀਂ ਪੰਡਿਤ ਜੀ, ਇਹ ਦਹੀਂ ਸ਼ੁੱਧ ਹੁੰਦਾ ਤੇ ਹਰਗੋਬਿੰਦ ਪਾਤਸ਼ਾਹ ਦੇ ਦਹੀਂ ਖਾਇਆ ਜਾਣਾ। ਕੋਈ ਧਿਆਨ ਨਾਲ ਗੁਰੂ ਦੀ ਸੇਵਾ ਕਰੇ ਤੇ ਪਾਤਸ਼ਾਹ ਅੱਗੇ ਹੱਥ ਨਾ ਕਰਦੇ, ਤੇ ਜੇ ਕੋਈ ਚੋਰੀ ਜਬਰੀ ਕਰੇ, ਸਤਿਗੁਰੂ ਪਾਤਸ਼ਾਹ ਦੇ ਚਰਨਾਂ 'ਚ ਲੱਖਾਂ ਦਾ ਦਾਨ ਕਰਕੇ ਉਹਦਾ ਮਨ ਕਿਤੇ ਹੋਰ ਹੋਵੇ ਤਾਂ
ਕੜਾਹ ਪ੍ਰਸਾਦ ਦੀ ਦੇਗ ਇੱਥੋਂ ਲਓ ਜੀ।
ਹਜ਼ੂਰ ਕਹਿੰਦੇ, ਪੰਡਿਤ ਜੀ, ਤੇਰੇ ਦਹੀਂ ਵਿੱਚ ਸਾਨੂੰ ਕਸਰ ਜਾਪਦੀ। ਪੰਡਤ ਗੁਰੂ ਪਾਤਸ਼ਾਹ ਦੇ ਚਰਨਾਂ ਤੇ ਹੱਥ ਲਾ ਕੇ ਕਹਿੰਦਾ, ਮਹਾਰਾਜ, ਮੈਂ ਤੁਹਾਡੀ ਕਸਮ ਖਾ ਕੇ ਕਹਿੰਦਾ, ਦਹੀਂ ਬੜਾ ਚੰਗਾ। ਹਜ਼ੂਰ ਕਹਿੰਦੇ, ਪੰਡਿਤ ਜੀ, ਸਹੁੰ ਨਹੀਂ ਸੀ ਖਾਣੀ ਚਾਹੀਦੀ। ਹੁਣ ਜੇ ਤੂੰ ਸਹੁੰ ਖਾਧੀ ਤੇ ਅਸੀਂ ਹੁਣ ਤੇਰੇ ਦਹੀਂ ਦੀ ਜਮਾਇਸ਼ ਕਰਨ ਲੱਗੇ, ਤੇ ਦਹੀਂ ਤੇਰਾ ਠੀਕ ਹੈ। ਹਜ਼ੂਰ ਦੇ ਘਰ ਵਿੱਚ ਇੱਕ ਕੂਕਰ ਹੈ, ਜਿਹਦਾ ਨਾਮ ਹੈ ਚੀਤਾ। ਜਦੋਂ ਗੁਰੂ ਅਰਜਨ ਮਹਾਰਾਜ ਬਾਹਰ ਨੂੰ ਜਾਂਦੇ ਨੇ ਤੇ ਆਂਦੇ ਫਿਰ ਉਹ ਅੱਗੇ ਦਰਵਾਜ਼ੇ ਤੇ ਬੈਠਾ ਹੁੰਦਾ ਸੀ ਚੀਤਾ ਕੂਕਰ। ਤੇ ਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਕੇ ਤੇ ਪੂਛ ਹਿਲਾ ਕੇ ਇਹਨੇ ਅਰਜ਼ ਕਰਦਾ ਸੀ, ਮਹਾਰਾਜ, ਮੇਰੀ ਚੁਰਾਸੀ ਕੱਢੋ, ਮੈਂ ਕੁੱਤੇ ਦੀ ਜੂਨ ਵਿੱਚ ਆਂ ਤੇ ਤੁਸੀਂ ਧੰਨ ਹੋ।
ਇਹ ਸਰੋਵਰ, ਇੱਥੇ ਮੱਸਿਆ ਵਾਲੇ ਦਿਨ ਬਹੁਤ ਲੋਕ ਇਸ਼ਨਾਨ ਕਰਦੇ ਹਨ। ਕਈ ਤਰ੍ਹਾਂ ਦੀਆਂ ਦੁੱਖ ਦੂਰ ਹੁੰਦੇ ਹਨ।
ਮਹਾਰਾਜ ਕਹਿੰਦੇ ਨੇ, ਫਿਕਰ ਨਾ ਕਰ, ਤੇਰਾ ਤੇ ਸਾਡਾ ਪਿਆਰ ਹੈ, ਅੱਜ ਉਹ ਵਕਤ ਆ ਗਿਆ। ਹਜ਼ੂਰ ਨੇ ਆਵਾਜ਼ ਮਾਰ ਕੇ ਆਖਿਆ ਕਿ ਕਿਆ ਆ ਦਹੀਂ ਛਕ। ਜਦੋਂ ਉਹਨੇ ਲਾਗੇ ਮੂੰਹ ਕੀਤਾ ਤੇ ਦਹੀਂ ਵਿੱਚੋਂ ਜ਼ਹਿਰ ਦੀ ਸਮੈਲ ਆਈ। ਉਹਨੇ ਪਿੱਛੇ ਹਟ ਕੇ ਆਖਿਆ, ਮਹਾਰਾਜ, ਇਹ ਦਹੀਂ ਖਾਣ ਵਾਲਾ ਨਹੀਂ। ਹਜ਼ੂਰ, ਜਿਹੜਾ ਗੁਰੂ ਘਰ ਦੀ ਸਹੁੰ ਖਾ ਕੇ ਸਾਨੂੰ ਕਹਿੰਦਾ ਮੈਂ ਕੁਛ ਨਹੀਂ ਕੀਤਾ ਦਹੀਂ ਵਿੱਚ। ਮਹਾਰਾਜ ਕਹਿੰਦੇ, ਅਸੀਂ ਇਹਦਾ ਪਾਕ ਖੋਲ੍ਹਣਾ। ਬੜੇ ਧਿਆਨ ਨਾਲ ਸੁਣੋ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਿਨ੍ਹਾਂ ਦੇ ਘਰ ਆਏ ਆ, ਆਪਣੇ ਪੁੱਤਰ ਨੂੰ, ਕੁੱਤੇ ਨੂੰ ਆਵਾਜ਼ ਮਾਰ ਕੇ ਕੀ ਕਹਿੰਦੇ ਨੇ? ਆਓ ਜੀ। ਗੁਰੂ ਸਾਹਿਬ ਕਹਿੰਦੇ, ਸੁਣੀ ਗੱਲ ਮਿੱਤਰਾ, ਸਾਡੇ ਨਾਲ ਹੋਣ ਲੱਗਾ ਛਲ ਮਿੱਤਰਾ।
ਆਪਣੇ ਚਰਨਾਂ ਦਾ ਅਸੀਂ ਸ਼ੋਭ ਕਰਕੇ ਕਰੀਏ, ਪਾਤਸ਼ਾਹ ਤੇਰੇ ਦਰ ਤੇ ਪ੍ਰਵਾਨ ਹੋਈਏ। ਇੰਨੀਆਂ ਬੇਨਤੀਆਂ ਆਪ ਜੀ ਪ੍ਰਵਾਨ ਕਰੋ। ਸਰਬੱਤ ਮਾਈ ਭਾਈ ਦਾ ਧੰਨਵਾਦ, ਲੈਜਨ ਸਾਹਿਬ ਜੀ ਦਾ ਧੰਨਵਾਦ, ਮਹਾਰਾਜ ਦੇ ਵਜ਼ੀਰ ਗ੍ਰੰਥੀ ਸਾਹਿਬ ਉਹਨਾਂ ਦਾ ਧੰਨਵਾਦ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ ਹੈ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ।
ਜਿਹੜਾ ਦਰਦ ਹੈ ਭੈਰੋ ਰਾਗ ਦੇ ਅੰਦਰ। ਹਜ਼ੂਰ ਕਹਿੰਦੇ ਨੇ, ਦੁਸ਼ਟ ਬ੍ਰਾਹਮਣ ਮੂਆ ਹੋਏ ਨਹੀਂ ਸੂਰ। ਮਹਾਰਾਜ ਕਹਿੰਦੇ ਨੇ, ਪੰਡਤ ਜੀ, ਇਸ ਕੂਕਰ ਦੀ ਮੌਤ ਹੋ ਗਈ ਜ਼ਹਿਰ ਖਾ ਕੇ, ਜਿਹੜਾ ਤੂੰ ਆਪਣੇ ਘਰੋਂ ਦਹੀਂ ਲੈ ਕੇ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।